ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ ਵਿਸ਼ੇਸ਼ ਜਾਣਕਾਰੀ ਪਰਪਸ ਲਈ ਵੀਡੀਓ ਦਿਖਾ ਰਹੇ ਹਾਂ ਤੇ ਅੱਜ ਮਿਤੀ ਹੈਗੀ ਹੈਗੀ ਛੇ ਅਗਸਤ ਦੋ ਹਜ਼ਾਰ ਪੱਚੀ। ਸੋ ਆਪਾਂ ਆਪਣੀਆਂ ਬੱਕਰੀਆਂ ਦੇ ਸਰਕਾਰੀ ਵੈਕਸੀਨ ਲਵਾਈ ਹੈ ਈ ਟੀ ਦੀ, ਐਟੈਰੋਟੌਕਸੀਮੀਆ ਨਾਮ ਦੀ ਦਵਾਈ, ਮਤਲਬ ਐਟੈਰੋਟੌਕਸੀਮੀਆ ਰੋਗ ਤੋਂ ਦਵਾਈ ਵੈਕਸੀਨ ਲਵਾਈ ਹੈ। ਤੇ ਆਪਾਂ ਕੋਲ ਹੈਗੇ ਆ ਦਸ ਨਗ, ਜਿਨ੍ਹਾਂ ਚੋਂ ਆਪਾਂ ਦਸਾਂ ਦੇ ਲਵਾ ਲਈਏ ਤੇ ਦੋ ਸੂਣ ਵਾਲੀਆਂ ਸੀ, ਉਹ ਛੱਡ ਦਿੱਤੀਆਂ। ਦਸਾਂ ਨਗਾਂ ਦੀ ਵੈਕਸੀਨ ਹੋਈ ਹੋਈ ਹੈ ਤੇ ਦੋ ਸੂਣ ਵਾਲੀਆਂ ਤੇ ਇੱਕ ਆ ਬੱਚੀ ਜੋ ਕਿ ਤਿੰਨ ਮਹੀਨਿਆਂ ਤੋਂ ਛੋਟੀ ਸੀ। ਤੇ ਆਪਣੇ ਸਰਕਾਰੀ ਪਸ਼ੂ ਡਿਸਪੈਂਸਰੀ ਜਿਹੜੀ ਆਪਣੇ ਪਿੰਡ ਹੈ, ਉਹਨਾਂ ਦੇ ਡਾਕਟਰ ਸਾਹਿਬਾਨ ਆਏ ਸੀਗੇ, ਉਹ ਟੀਕਾ ਲਾ ਕੇ ਗਏ ਆ ਵੈਕਸੀਨ ਸਾਰਿਆਂ ਦੇ, ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਵੈਕਸੀਨ ਸਾਰਿਆਂ ਨੂੰ ਲਵਾਉਣੀ ਚਾਹੀਦੀ ਹੈ ਕਿਉਂਕਿ ਇਹ ਇਹ ਆਉਣ ਵਾਲੇ ਜਿਹੜੀਆਂ ਰੁੱਤਾਂ ਆਈਆਂ, ਭਾਦੋਂ ਸਾਉਣ, ਇਹ ਸਾਉਣ ਤਾਂ ਚੱਲ ਰਿਹਾ ਤੇ ਭਾਦੋਂ, ਇਹ ਰੁੱਤਾਂ 'ਚ ਇਹ ਪਸ਼ੂਆਂ ਨੂੰ ਮੋਕ ਲੱਗ ਜਾਂਦੀ ਹੈ, ਇਹਨਾਂ ਦੇ ਅੰਦਰ ਮਤਲਬ ਜ਼ਹਿਰਵਾ ਬਣ ਜਾਂਦਾ ਗਾ। ਇਸ ਕਰਕੇ ਇਹਨਾਂ ਵਿੱਚ ਵੈਕਸੀਨ ਲਵਾਈ ਜਾਂਦੀ ਹੈ ਇਹ। ਸੋ ਹਰੇਕ ਨੂੰ ਲਵਾਉਣੀ ਚਾਹੀਦੀ ਹੈ, ਇਹ ਸਾਲ ਬਾਅਦ ਲੱਗਦੀ ਹੈ। ਤੇ ਟੈਰੋਟੌਕਸੀਮੀਆ, ਟੌਕਸੀਮੀਆ ਮਤਲਬ ਜ਼ਹਿਰ ਬਣ ਜਾਂਦਾ ਅੰਦਰ, ਤੇ ਉਹਦੇ ਕਰਕੇ ਮੋਕ ਮਾਰ ਕੇ ਪਸ਼ੂ ਮਰ ਜਾਂਦਾ। ਇਹ ਮੋਕ ਦੀ ਬਹੁਤ ਖਤਰਨਾਕ ਬਿਮਾਰੀ ਹੈ ਤੇ ਤਾਂ ਕਰਕੇ ਇਹ ਵੈਕਸੀਨ ਲਵਾਈ ਜਾਂਦੀ ਹੈ। ਇਹ ਬਿਲਕੁਲ ਫ੍ਰੀ ਆਉਂਦੀ ਹੈ। ਸਾਰੇ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਹੈ ਵੀ ਇਹ ਵੈਕਸੀਨ ਆਪਦੇ ਜਾਨਵਰਾਂ ਨੂੰ ਜ਼ਰੂਰ ਲਗਵਾਓ। ਆਪਾਂ ਤਾਂ ਲਗਵਾ ਲਈ ਹੈ ਤੇ ਸਾਰੇ ਪਸ਼ੂ ਫਿਲਹਾਲ ਤਾਂ ਬਹੁਤ ਵਧੀਆ ਤੰਦਰੁਸਤ ਨੇ। ਇੱਕ ਇਹਨਾਂ ਨੂੰ ਪਾਣੀ ਚਾਹੀਦਾ, ਚੌਵੀ ਘੰਟੇ ਪਾਣੀ ਰੱਖਿਆ ਹੋਵੇ, ਫਿਰ ਬਹੁਤ ਵਧੀਆ ਤੰਦਰੁਸਤ ਰਹਿੰਦੇ ਨੇ ਇਹ ਜਾਨਵਰ। ਆਪਦੀ ਮਰਜ਼ੀ ਨਾਲ ਪਾਣੀ ਪੀਂਦੇ ਆ ਖੁਸ਼ ਹੋ ਕੇ, ਤੇ ਪਾਣੀ ਨਾਲ ਜਿਹੜੀ ਮੋਕ ਦੀ ਦਰ ਆ ਉਹ ਵੀ ਘਟਦੀ ਆ। ਮੋਕ ਲੱਗੀ ਹੋਵੇ, ਪਾਣੀ ਪਸ਼ੂ ਆਪਦੀ ਮਰਜ਼ੀ ਨਾਲ ਪੀਵੇ, ਉਹ ਵੀ ਕੰਟਰੋਲ 'ਚ ਆ ਜਾਂਦਾ। ਟੈਰਾਮਾਈਸਿਨ, ਟੈਰਾਵੈਟ ਗੋਲੀ ਦਿੱਤੀ ਜਾਂਦੀ ਹੈ, ਉਹਦੇ ਨਾਲ ਵੀ ਮੋਕ ਤੋਂ ਕੰਟਰੋਲ ਹੋ ਜਾਂਦਾ। ਉਹ ਮਤਲਬ ਕੋਈ ਸੀਰੀਅਸ ਮੋਕ ਨਹੀਂ ਹੁੰਦੀ। ਜਿਹੜੀ ਐਟੈਰੋਟੌਕਸੀਮੀਆ ਇਹ ਬਿਮਾਰੀ ਵਾਲੀ ਮੋਕ ਹੁੰਦੀ ਆ, ਇਹ ਥੋੜ੍ਹੀ ਖਤਰਨਾਕ ਹੁੰਦੀ ਹੈ। ਇਸ ਤੋਂ ਪਹਿਲਾਂ ਇਲਾਜ ਵੈਕਸੀਨ ਹੈ, ਸੋ ਇਹ ਵੈਕਸੀਨ ਕਰਾ ਲੈਣੀ ਚਾਹੀਦੀ ਹੈ। ਠੀਕ ਹੈ, ਇੰਨਾ ਦੱਸਦੇ ਹੋਏ ਬਹੁਤ ਬਹੁਤ ਧੰਨਵਾਦ। ਤੇ ਆਪਾਂ ਹੁਣ ਇਹੋ ਜਿਹੀਆਂ ਜਾਣਕਾਰੀਆਂ ਤੁਹਾਨੂੰ ਦਿੰਦੇ ਰਵਾਂਗੇ, ਕਿਉਂਕਿ ਪਿਛਲੇ ਦਿਨੀ ਕੁਝ ਪਰਸਨਲ ਜ਼ਰੂਰੀ ਕਾਰਜ ਸੀਗੇ, ਜਿਸ ਕਰਕੇ ਇਹੋ ਜਿਹੀਆਂ ਵੀਡੀਓਜ਼ ਨਹੀਂ ਬਣ ਸਕੀਆਂ। ਸੋ ਹੁਣ ਤੋਂ ਆਪਾਂ ਅਜਿਹੀਆਂ ਵੀਡੀਓਜ਼ ਬਣਾਇਆ ਕਰਾਂਗੇ, ਕਿਉਂਕਿ ਸਾਉਣ ਦਾ ਮਹੀਨਾ ਕਾਫੀ ਮੀਂਹ ਕਣੀ ਦਾ ਰਿਹਾ, ਇਸ ਲਈ ਬਾੜੇ ਬਾੜੇ ਕੱਚੇ ਹੋਣ ਕਰਕੇ ਸਾਂਭ ਸੰਭਾਲ ਥੋੜ੍ਹੀ ਜਿਹੀ ਕਰਨੀ ਔਖੀ ਹੋ ਜਾਂਦੀ ਹੈ। ਸੋ ਹੁਣ ਮੀਂਹ ਦੀਆਂ ਰੁੱਤਾਂ ਲਗਭਗ ਜਾ ਹੀ ਚੁੱਕੀਆਂ ਨੇ ਤੇ ਹੁਣ ਆਪਾਂ ਤੁਹਾਨੂੰ ਵੀਡੀਓ ਦੀ ਕਵਰੇਜ ਕਰਕੇ ਦਿਖਾਵਾਂਗੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।